ਅੱਜ ਫੇਰ ਪੀ ਕੇ ਆ ਗਿਆ ਦਾਰੂ।
ਉਹ ਪਰੇ ਹੋ ਜਾ ਮੇਰੇ ਸਾਲੇ ਦੀ, ਸਾਰਾ ਦਿਨ ਚੈਂ ਚੈਂ, ਸਾਰਾ ਦਿਨ ਦਾਰੂ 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 ਕਰਦੀ ਰਹਿੰਦੀ ਆ। ਕੀ ਗੱਲ, ਮੈਂ ਤੇਰਾ ਗੁਲਾਮ ਰੱਖਿਆ ਹੋਇਆ?
ਹੈਲੋ ਬੇਬੇ, ਅੱਜ ਇਹਨੇ ਫੇਰ ਮੈਨੂੰ ਕੁੱਟਿਆ।
ਆ ਗਈ ਪੁੱਤ, ਆ ਗਈ ਮੈਂ, ਕੀ ਆ ਦੱਸ?
ਬੇਬੇ, ਆ ਗਈ ਤੂੰ?
ਮੇਰੇ ਸਾਲੇ ਗੇਟ 'ਚ ਹੀ ਬੈਠੇ ਰਹਿੰਦੇ ਨੇ, ਜਦੋਂ ਫੋਨ ਕਰਦੀ ਆ, ਠੂ ਵੱਜਦੇ ਨੇ ਇੱਥੇ।
ਬੇ ਮੁੰਡਾ, ਦੱਸ ਕੀ ਗੱਲ ਐ?
ਉਹ ਬੇਬੇ, ਗੱਲ ਕੀ ਹੋਣੀ ਆ, ਸਾਰੀ ਗਲਤੀ ਤੇਰੀ ਕੁੜੀ ਦੀ ਆ।
ਬੇਬੇ, ਮੇਰੀ ਕੋਈ ਗਲਤੀ ਨਹੀਂ, ਸਾਰੀ ਗਲਤੀ ਇਹਦੀ ਆ।
ਤੁਸੀਂ ਦੋਨੇ ਚੁੱਪ ਕਰੋ, ਮੈਂ 4-5 ਮਹੀਨੇ ਇੱਥੇ ਹੀ ਰਹਾਂਗੀ, ਫੇਰ ਦੇਖੂ ਕਿਹਦੀ ਗਲਤੀ ਆ।
ਉਹ ਨਾ ਬੇਬੇ, ਤੂੰ ਨਾ ਇੱਥੇ ਰਹਿ, ਸਾਰੀ ਗਲਤੀ ਮੇਰੀ ਆ, ਮੈਂ ਆਪਦੀ ਗਲਤੀ ਮੰਨਦਾ ਤੇ ਤੂੰ ਚੁੱਪ ਕਰਕੇ ਆਪਦੇ ਘਰੇ ਜਾ।
ਪੁੱਤ, ਤੇਰੀ ਗਲਤੀ ਕਿਵੇਂ ਮੰਨ ਲਾਂ? ਮੈਂ ਤਾਂ ਹੁਣ ਇੱਥੇ ਹੀ ਰਹੂੰਗੀ।
ਉਹ ਹਾਏ ਓ ਮੇਰਾ ਰੱਬਾ, ਬੇਬੇ, ਮੈਥੋਂ ਤੇਰਾ ਖਰਚਾ ਨਹੀਂ ਚੱਕਿਆ ਜਾਣਾ, ਤੂੰ ਆਪਦੇ ਘਰੇ ਜਾ, ਘਰੇ ਵਗ ਜਾ ਬੇਬੇ।
ਪੁੱਤ, ਮੇਰਾ ਖਰਚਾ ਹੈ ਹੀ ਨਹੀਂ, ਦੋ ਰੋਟੀਆਂ ਮੈਂ ਦੇਸੀ ਘਿਓ ਨਾਲ ਖਾ ਲੈਨੀ ਆ, ਅੱਧਾ ਕਿਲੋ ਮੈਂ ਬਦਾਮ ਖਾ ਲੈਨੀ ਆ।
ਉਹ ਬੇਬੇ, ਜਿਹੜੇ ਹਿਸਾਬ ਨਾਲ ਤੇਰੀ ਖੁਰਾਕ ਆ, ਉਸ ਹਿਸਾਬ ਨਾਲ ਤੂੰ ਮੇਰਾ 10 ਦਿਨਾਂ 'ਚ ਸਾਰਾ ਕੁਝ ਬਕਿਆ ਜਾਏਂਗੀ। ਉਹ ਬੇਬੇ, ਤੁਰ ਜਾ ਇੱਥੋਂ, ਆਹ ਹੱਥ ਬੰਨੇ ਤੇਰੇ ਮੂਹਰੇ, ਬੇਬੇ ਤੁਰ ਜਾ।